ਪਿਛਲੇ ਦਿਨੀ ਹੀ amritsar ਦੇ ਬੱਸ ਸਟੈਂਡ ਦੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋਈ ਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੱਖ-ਵੱਖ ਹੋਟਲਾਂ ਦੀ ਚੈਕਿੰਗ ਕੀਤੀ ਗਈ ਆ। ਤਾਂ ਜੇਕਰ ਅਸੀਂ ਪਿਛਲੇ ਦਿਨ ਦੀ ਗੱਲ ਕਰੀਏ ਤਾਂ ਪਹਿਲਾਂ ਥਾਣਾ ਰਾਮਬਾਗ ਦੀ ਪੁਲਿਸ ਦੇ ਵੱਲੋਂ ਹੋਟਲਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਤਾਂ ਦੇਰ ਰਾਤ ਬੀੜਵਿੰਡ ਥਾਣੇ ਦੇ ਵੱਲੋਂ ਵੀ ਇੱਕ ਹੋਟਲ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਏਸੀਪੀ ਡਾਕਟਰ ਸ਼ੀਤਲ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਜੀ ਹੋਟਲ ਦੇ ਉੱਪਰ?
ਦੇਖੋ, ਸਾਨੂੰ ਬੜੀ ਕੰਪਲੇਂਟ ਮਿਲਦੀ ਪਈ ਸੀ ਕਿ ਜਿਹੜਾ ਅਹ, ਇਲਾਕਾ ਹੈਗਾ ਜਿਹੜਾ ਬੱਸ ਸਟੈਂਡ ਦੇ ਨੇੜੇ ਤੇ ਜਿਹੜਾ ਹੋਰ ਜਿਹੜੇ ਅਹ, ਅਹ, ਜਿਹੜੇ ਗਲਿਆਰੇ ਦੇ ਨਾਲ ਜਿਹੜੇ ਹੋਟਲਸ ਲੱਗਦੇ ਆ, ਇਹਦੇ ਵਿੱਚ ਦੇਹ ਵਪਾਰ ਦਾ ਜਿਹੜਾ ਧੰਦਾ ਹੋ ਰਿਹਾ ਸੀਗਾ। ਤੇ ਇਸ ਦੇ ਉੱਪਰ ਕਾਰਵਾਈ ਕਰਦੇ ਹੋਏ ਆਪਾਂ ਪਹਿਲਾਂ ਵੀ ਜਿਹੜੇ ਬੀ ਡਿਵੀਜ਼ਨ ਜਿਹੜੇ ਹੈਗੇ ਆ, ਇੱਥੇ ਇੱਕ ਇੱਕ ਸੌ ਪੈਂਤੀ ਬਟਾ ਪੱਚੀ ਜਿਹੜਾ ਕਿ amritsar ਹੋਮ ਹੋਟਲ ਹੈਗਾ ਆ ਨੀਅਰ ਘਿਓ ਮੰਡੀ, ਉੱਥੇ ਵੀ ਪਰਚਾ ਕੀਤਾ ਹੈਗਾ ਆ। ਤੇ ਇੱਕ ਹੋਟਲ ਜਿਹੜਾ ਐਲ ਆਰ ਜੀ ਹੋਟਲ ਹੈ ਚੌਂਕ ਪਰਾਗਦਾਸ ਨੇੜੇ, ਉੱਥੇ ਆਪਾਂ ਐਫ ਆਈ ਆਰ ਇੱਕ ਸੌ ਚਾਰ ਬਟਾ ਪੱਚੀ ਦਰਜ ਕਰਕੇ ਜਿਹੜੇ ਦੋਸ਼ੀ ਸੀਗੇ, ਪੰਜ ਦੋਸ਼ੀ ਜਿਹੜੇ ਦੋਨੋਂ ਹੋਟਲਾਂ ਨੂੰ ਮਿਲਾ ਕੇ ਉਹਨਾਂ ਨੂੰ ਅਰੈਸਟ ਕੀਤਾ ਹੈ। ਤੇ ਇਸੇ ਕਾਰਵਾਈ ਨੂੰ ਅੱਗੇ ਵੀ ਆਪਾਂ ਜਾਰੀ ਰੱਖਿਆ। ਤੇ ਜਿਹੜੇ ਡਿਵੀਜ਼ਨ ਏ ਰਾਮਬਾਗ ਹੈਗਾ ਆ, ਇਹਦੇ ਵਿੱਚ ਜਿਹੜਾ ਹੋਟਲ ਦੀਪ ਹੈਗਾ ਜਿਹੜਾ ਹੁਸੈਨਪੁਰਾ ਚੌਂਕ ਨੇੜੇ, ਉਸ ਤੇ ਵੀ ਆਪਾਂ ਐਫ ਆਈ ਆਰ ਦਰਜ ਕੀਤੀ ਹੈਗੀ ਹੈ ਇੱਕ ਸੌ ਦੋ ਬਟਾ ਪੱਚੀ। ਤੇ ਇੱਕ ਹੋਟਲ ਏਸੀ ਇਨ ਦੀ ਵੀ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਆਪਾਂ ਇੱਕ ਸੌ ਅਠਾਸੀ ਦੀ ਕਾਰਵਾਈ ਕਰਦੇ ਹੋਏ ਜਿਹੜਾ ਉਹਨਾਂ ਦਾ ਮੈਨੇਜਰ ਸੀ ਉਹਨੂੰ ਬੁੱਕ ਕੀਤਾ ਹੈਗਾ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਇਹਨਾਂ ਹੋਟਲਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਕੁੜੀਆਂ ਅਹ, ਰੱਖੀਆਂ ਗਈਆਂ ਨੇ ਜੀ ਇਹਨਾਂ ਦੇ ਵੱਲੋਂ?
ਦੇਖੋ, as per immoral trafficking act ਜਿਹੜਾ ਹੈਗਾ ਆ, ਉਹਦੇ ਵਿੱਚ ਲੜਕੀਆਂ ਨੂੰ ਤਾਂ ਐਜ਼ ਅ ਵਿਕਟਿਮ ਆਪਾਂ ਮੰਨਦੇ ਹੈਗੇ ਆ। ਤੇ ਇਹ ਜਦੋਂ ਲੜਕੀਆਂ ਸਾਨੂੰ ਮਿਲਦੀਆਂ, ਕਦੀ ਦੋ ਕਦੀ ਤਿੰਨ ਜਿਹੜੀਆਂ ਹੈਗੀਆਂ ਆ, ਤੇ ਇਹ ਹਰ ਹੋਟਲ 'ਚ ਤਕਰੀਬਨ ਮਤਲਬ ਦੋ ਤਿੰਨ ਲੜਕੀਆਂ ਸਾਨੂੰ ਰਿਕਵਰ ਹੋਈਆਂ ਆ।
ਤਾਂ ਸਰ, ਲੱਗਦਾ ਨਾ ਕਿ ਹੋਟਲਾਂ ਵਾਲੇ ਮੋਟੇ ਪੈਸੇ ਵਸੂਲਦੇ ਪਏ ਨੇ ਇਹ ਕੰਮ ਗਲਤ ਕਰਵਾ ਕੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਜਿੱਦਾਂ ਸੋਸ਼ਲ ਮੀਡੀਆ ਤੇ ਆਪਣੀ ਇੱਕ ਬਾਈਟ ਦਿੱਤੀ ਸੀਗੀ, ਉਹਦੇ ਵਿੱਚ ਮੈਂ ਦੱਸਿਆ ਸੀਗਾ ਕਿ ਹੁਣ ਆਪਾਂ ਜਿਹੜਾ ਹੈਗਾ ਇਸ ਤੇ ਬਹੁਤ ਸਖਤ ਹੈਗੇ ਆ, ਆਪਾਂ ਇਸ ਕੰਮ ਨੂੰ ਨਹੀਂ ਚੱਲਣ ਦੇਣਾ। ਤੇ ਜਿਹੜੇ ਰਿਪੀਟਿਡ ਆਫੈਂਡਰਸ ਹੈਗੇ ਆ ਇਸ ਵਿੱਚ, ਜਿਨ੍ਹਾਂ ਨੇ ਮਤਲਬ ਜਿਨ੍ਹਾਂ ਕੋ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਮੋਰਲ ਟ੍ਰੈਫਿਕਿੰਗ ਦੇ ਪਰਚੇ ਦਰਜ ਹੋਏ ਆ, ਆਪਾਂ ਮਾਨਯੋਗ ਅਦਾਲਤ ਵਿੱਚ ਇਹ ਦਰਖਾਸਤ ਦੇਣ ਲੱਗੇ ਆ ਕਿ ਇਹਨਾਂ ਦੇ ਜਿਹੜੇ ਹੋਟਲ ਹੈ ਇਹਨਾਂ ਨੂੰ ਜਲਦ ਤੋਂ ਜਲਦ ਸੀਲ ਕਰਾਇਆ ਜਾਵੇ।
ਤਾਂ ਸਰ, ਜੇਕਰ ਅਸੀਂ ਹੁਣ ਗੱਲ ਕਰੀਏ ਕਿੰਨੇ ਹੋਟਲਾਂ ਨੂੰ ਜਿਹੜਾ ਪੁਲਿਸ ਦੇ ਵੱਲੋਂ ਬੰਦ ਕਰਵਾ ਦਿੱਤਾ ਗਿਆ ਜਿਨ੍ਹਾਂ ਦੇ ਅੰਦਰ ਗਲਤ ਕੰਮ ਚੱਲ ਰਿਹਾ ਸੀ?
ਦੇਖੋ, ਹਜੇ ਆਪਾਂ ਐਫ ਆਈ ਆਰ ਦਰਜ ਕੀਤੀ ਹੈਗੀ ਆ ਤੇ ਐਸ ਪਰ ਜੇ ਇਹ ਦੁਬਾਰਾ ਇਹ ਕੰਮ ਇਹ ਹੋਟਲ ਕਰਦੇ ਹੈਗੇ ਆ ਜਾਂ ਜਿਨ੍ਹਾਂ ਦੇ ਪਹਿਲਾਂ ਪਰਚੇ ਹੈਗੇ ਆ ਤੇ ਉਹ ਦੁਬਾਰਾ ਫੜੇ ਜਾਂਦੇ ਆ, ਤੇ ਫਿਰ ਆਪਾਂ ਮਾਨਯੋਗ ਅਦਾਲਤ ਵਿੱਚ ਜਿਹੜਾ ਇਹਨੇ ਹੋਟਲ ਨੂੰ ਸੀਲ ਕਰਨ ਵਾਸਤੇ ਆਪਾਂ ਐਪਲੀਕੇਸ਼ਨ ਦਾਇਰ ਕਰਾਂਗੇ।
ਤਾਂ ਸਰ, ਦੋਵੇਂ ਥਾਣਿਆਂ ਦੇ ਵੱਲੋਂ ਕਿੰਨੀਆਂ ਕੁੜੀਆਂ ਨੂੰ ਗ੍ਰਿਫਤਾਰ ਕਰਕੇ ਹੁਣ ਜੇਲ੍ਹ ਦੇ ਵਿੱਚ ਭੇਜਿਆ ਗਿਆ ਜੀ ਇਸ ਮਾਮਲੇ 'ਚ?
ਦੇਖੋ, ਟੋਟਲ ਹਜੇ ਤੱਕ ਜਿਹੜੀਆਂ ਹੈਗੀਆਂ ਆਪਾਂ ਚੌਦਾਂ ਜਿਹੜੀ ਲੜਕੀਆਂ ਹੈਗੀਆਂ ਆਪਾਂ ਇਹਨਾਂ ਤੋਂ ਰਿਕਵਰ ਕੀਤੀਆਂ। ਇਹਨਾਂ ਨੂੰ ਆਪਾਂ ਜਿਹੜਾ ਹੈਗਾ ਇਹਨਾਂ ਦੇ ਕਲੰਦਰੇ ਕਰਕੇ as per immoral trafficking act ਆਪਾਂ ਇਹਨਾਂ ਨੂੰ ਵਿਕਟਮ ਮੰਨਦੇ ਹੈਗੇ ਆ ਤੇ ਇਹਨਾਂ ਤੇ ਜਿਹੜੀ ਪ੍ਰੀਵੈਂਟਿਵ ਐਕਸ਼ਨ ਆਪਾਂ ਲੈ ਕੇ ਇਹਨਾਂ ਨੂੰ ਅੱਗੇ ਬੁੱਕ ਕੀਤਾ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਹੋਰ ਹੋਟਲਾਂ ਵਾਲਿਆਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਅਕਸਰ ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਉਹਨਾਂ ਦੇ ਵੱਲੋਂ ਆਈਡੀ ਲਈ ਨਹੀਂ ਜਾਂਦੀ, ਆਪਣੇ ਮਰਜ਼ੀ ਨਾਲ ਹੀ ਜਿਹੜਾ ਕਮਰਾ ਉਹ ਲਗਾ ਦਿੱਤਾ ਜਾਂਦਾ।
ਬਿਲਕੁਲ, ਇਹ ਤੁਹਾਡਾ ਗੱਲ ਬਿਲਕੁਲ ਸਹੀ ਹੈ, ਵੈਲਿਡ ਕੁਐਸਚਨ ਹੈਗਾ ਹੈ। ਆਪਾਂ ਕਈ ਵਾਰੀ ਇੱਥੇ ਜਿਹੜਾ ਹੈਗਾ ਹੋਟਲ ਦੇ ਵਿੱਚ ਆਪਾਂ ਅਚਨਚੇਤ ਚੈਕਿੰਗ ਕੀਤੀ ਹੈਗੀ ਹੈ ਤੇ ਸਾਨੂੰ ਇਹ ਅ, ਮਿਲਿਆ ਹੈ ਕਿ ਇਹ ਜਿਹੜੇ ਹੋਟਲ ਮੈਨੇਜਰਸ ਹੈਗੇ ਆ, ਜਿਹੜੇ ਓਨਰਸ ਹੈਗੇ ਆ, ਇਹ ਪ੍ਰੋਪਰ ਆਈਡੀਜ਼ ਨਹੀਂ ਲੈਂਦੇ ਹੈਗੇ ਆ। ਤੇ ਮੈਂ ਇਹ ਸਾਰਿਆਂ ਨੂੰ ਰਿਕੁਐਸਟ ਕਰਦਾ ਹੈਗਾ ਹੈ ਕਿ ਜਿੰਨੇ ਵੀ ਬੰਦੇ ਤੁਹਾਡੇ ਕੋਲ ਆ ਕੇ ਬੁੱਕ ਕਰਦੇ ਹੈਗੇ ਆ, ਬੇਸ਼ੱਕ ਉਹ ਕਪਲ ਹੋਣ ਜਾਂ ਆਪਣੇ ਫਰੈਂਡਸ ਹੋਣ, ਉਹਨਾਂ ਸਾਰਿਆਂ ਤੋਂ ਇੰਡੀਵਿਜੂਅਲ ਜਿਹੜੀ ਹੈਗੀ ਹੈ ਉਹ ਆਇਡੈਂਟੀ ਕਾਰਡ ਲਿਆ ਜਾਵੇ ਤੇ ਉਹਨੂੰ ਐਜ਼ ਮੋਬਾਈਲ ਦੇ ਉੱਪਰ ਨਾ ਰੱਖਿਆ ਜਾਵੇ, ਉਹਨੂੰ ਉਹਦੇ ਪੇਪਰ ਦੀ ਹਾਰਡ ਕਾਪੀ ਜਿਹੜੀ ਹੈਗੀ ਆ ਉਹ ਲੈ ਕੇ ਬਾਕਾਇਦਾ ਜਿਹੜਾ ਤੁਹਾਡਾ ਵਿਜ਼ਿਟਰ ਬੁੱਕ ਰਜਿਸਟਰ ਹੈਗਾ ਹੈ, ਬੁਕਿੰਗ ਰਜਿਸਟਰ ਹੈ, ਉਸ ਤੇ ਉਹਨੂੰ ਚੜਾਇਆ ਜਾਵੇ।
ਤਾਂ ਸਰ, ਜੇਕਰ ਇਸ ਤੋਂ ਬਾਹਰ ਵੀ ਇੱਕ ਆਈਡੀ ਦੇ ਉੱਪਰ ਉਹਨਾਂ ਦੇ ਵੱਲੋਂ ਕਮਰਾ ਲਗਾਇਆ ਜਾਂਦਾ ਤਾਂ ਉਹਦੇ ਉੱਪਰ ਕਾਰਵਾਈ ਕੀਤੀ ਜਾਏਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਜੀ, ਬਿਲਕੁਲ। ਜਿਹੜੀ ਆਪਣਾ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਜਿਹੜਾ ਹੋਟਲ ਏਸੀ ਇਨ ਸੀਗਾ, ਜਿਹਦੇ ਵਿੱਚ ਸਾਨੂੰ ਕੰਪਲੇਂਟ ਮਿਲੀ ਸੀਗੀ, ਆਪਾਂ ਇੱਕ ਸੌ ਅਠਾਸੀ ਦਾ ਇੱਥੇ ਪਰਚਾ ਦਿੱਤਾ ਹੈਗਾ ਆ ਤੇ ਜੇ ਇਹ ਨਹੀਂ ਮੰਨਣਗੇ ਵਾਰ-ਵਾਰ ਤੇ ਕਹਿਣ ਦੇ ਬਾਵਜੂਦ ਵੀ, ਤੇ ਆਪਾਂ ਜਿਹੜੀ ਹੈਗੀ ਫਿਰ ਹੋਟਲ ਸੀਲ ਕਰਾਵਾਂਗੇ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਐਸਪੀ ਡਾਕਟਰ ਸ਼ੀਤਲ ਹੋਣਾ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ, ਹੋਟਲ ਵਾਲਿਆਂ ਨੂੰ ਨਾਲ ਦੇ ਨਾਲ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੇ ਵੱਲੋਂ ਬਿਨਾਂ ਆਈਡੀ ਤੋਂ ਰੂਮ ਲਗਾਇਆ ਗਿਆ ਤਾਂ ਜੇਕਰ ਉਹ ਫੜੇ ਜਾਂਦੇ ਨੇ ਤਾਂ ਸਖਤ ਕਾਰਵਾਈ ਕੀਤੀ ਜਾਏਗੀ। ਜਗਬਾਣੀ ਦੇ ਲਈ ਸਾਹਿਲ, amritsar.